ਇਹ ਬੜਾ ਮਿੱਥ ਹੈ ਆਪਣੇ 'ਚ ਵੀ business ਚਲਾਉਣਾ ਤਾਂ ਤੁਹਾਡੇ ਤੁਹਾਡੀ ਬੈਕਗ੍ਰਾਉਂਡ business ਦੀ ਹੋਣੀ ਚਾਹੀਦੀ ਹੈ, ਪਰ ਮੈਂ ਇਹ ਗੱਲ ਨਾਲ ਸਹਿਮਤ ਨਹੀਂ ਹਾਂ। ਕਿਉਂ? ਮੈਂ ਆਪਣੇ ਤੇ ਆਪ ਦੱਸਾਂ ਲਾ ਕੇ ਵੀ ਮੈਨੂੰ business ਦਾ ਊੜਾ ਆੜਾ ਨਹੀਂ ਆਉਂਦਾ ਸੀ, ਪਰ ਜਦੋਂ ਮੈਂ ਦੋ ਸਾਲ ਪਹਿਲਾਂ ਕੀਤਾ, ਮੇਰੇ 'ਚ ਡੈਡੀਕੇਸ਼ਨ ਸੀ ਕਿ ਮੈਂ ਕਰਨਾ, doesn't matter how and what to do, ਕਿਵੇਂ ਕਰਨਾ ਹੈ, ਸਭ ਕੁਝ ਪਤਾ ਲੱਗ ਜਾਂਦਾ ਜਦੋਂ ਤੁਹਾਡੇ ਵਿੱਚ ਡੈਡੀਕੇਸ਼ਨ ਹੋਵੇ ਕਰਨ ਦੀ, ਵੀ ਹਾਂ ਮੈਂ ਆਪਣਾ ਜੋ ਸਰਕਮਸਟੈਂਸਸ ਨੇ ਜਾਂ ਇਸ ਟਾਈਮ ਜੋ ਮੈਂ ਕੁਝ ਕਰਨਾ ਚਾਹੁੰਦਾ ਆਪਣੀ ਜ਼ਿੰਦਗੀ ਚੇਂਜ ਕਰਨ ਲਈ ਜਾਂ ਆਪਣੇ ਬੱਚਿਆਂ ਦੇ ਆਉਣ ਵਾਲਾ ਫਿਊਚਰ ਨੂੰ ਚੇਂਜ ਕਰਨ ਲਈ। ਜਦੋਂ ਕਿਸੇ ਰਸਤੇ 'ਤੇ ਤੁਰਦੇ ਨਾ, ਆਪਾਂ ਨੂੰ ਉਹ ਰਸਤੇ ਵਿੱਚ ਦੀ ਕਠਿਨਾਈਆਂ ਜ਼ਰੂਰ ਆਉਂਦੀਆਂ ਨੇ, ਪਰ ਸਮਹਾਉ ਤੁਸੀਂ ਉਸ ਕਠਿਨਾਈਆਂ ਤੋਂ ਕਿਵੇਂ ਨਾ ਕਿਵੇਂ ਨਿਕਲ ਜਾਂਦੇ ਹੋ। ਤੇ ਇਹੀ business 'ਚ ਹੁੰਦਾ। ਸ਼ੁਰੂ ਵਿੱਚ ਕਿਸੇ ਨੂੰ ਪਤਾ ਨਹੀਂ ਹੁੰਦਾ ਵੀ ਕੀ ਹੋ ਰਿਹਾ, ਪਰ ਜੇ ਸਹੀ ਟ੍ਰੇਨਿੰਗ, ਸਹੀ ਮੈਂਟਰਸ਼ਿਪ ਜਾਂ ਸਹੀ ਪਲੇਟਫਾਰਮ ਮਿਲ ਜੇ ਨਾ ਤੁਹਾਨੂੰ, ਉਹਦੇ ਵਿੱਚ ਕੋਈ ਪਤਾ ਹੀ ਨਹੀਂ ਲੱਗਦਾ ਵੀ ਕੀ ਮੈਂ ਕਰ ਰਿਹਾ। ਮੈਨੂੰ ਇਹ ਨਹੀਂ ਪਤਾ ਸੀਗਾ ਮੈਂ ਫਨਲ ਕਿਵੇਂ ਤਿਆਰ ਕਰੀਦੀ ਹੈ, ਕੈਂਪੇਨ, ਈਮੇਲ ਕੈਂਪੇਨ ਕਿਵੇਂ ਰਨ ਕਰੀਦਾ ਔਰ ਡੋਮੇਨ ਕਿਵੇਂ ਬਾਏ ਕਰੀਦਾ, ਮੈਨੂੰ ਕੁਝ ਪਤਾ ਨਹੀਂ ਸੀ। ਪਰ ਜਦੋਂ ਤੋਂ business ਤੇ ਸ਼ੁਰੂ ਕੀਤਾ, ਮੈਨੂੰ ਸਭ ਕੁਝ ਚੀਜ਼ ਦਾ ਪਤਾ ਲੱਗਦਾ ਵੀ ਕਿਵੇਂ ਇਹ ਸਭ ਕੁਝ ਕੀ ਕਰੀਦਾ। ਤੇ ਹੋਰ ਜਿਹੜੇ ਭੈਣ ਭਰਾ ਲੱਗੇ ਹੋਏ ਨੇ, ਮੇਰੇ ਨਾਲ ਲੱਗੇ ਹੋਏ ਨੇ, ਤਾਂ ਉਹਨਾਂ ਦੀ ਹੈਲਪ ਕਰਦਾ ਮੈਂ ਹੰਡਰਡ ਪਰਸੈਂਟ, ਕਿਉਂਕਿ ਹਰ ਕੋਈ ਡਿਜ਼ਰਵ ਕਰਦਾ ਇੱਕ ਅੱਛੀ ਜ਼ਿੰਦਗੀ। ਤੇ ਇਸ ਲਈ ਡਰੋ ਨਾ, ਜੇ ਤੁਸੀਂ ਕਰਨਾ ਹੈ ਜੋਬਾਂ ਦੇ ਨਾਲ ਨਾਲ ਫੁੱਲ ਟਾਈਮ ਜਾਂ ਪਾਰਟ ਟਾਈਮ, ਇਹ business ਜੋ ਮੈਂ ਕਰ ਰਿਹਾ ਬਹੁਤ ਹੀ ਵਧੀਆ business ਹੈ। ਮੈਂ ਤੁਹਾਡੇ ਨਾਲ ਖੜ੍ਹਾ ਤੇ ਐਂਡ ਤੱਕ ਖੜ੍ਹਾ ਰਹੂੰਗਾ। ਜੋ ਵੀ ਮੇਰੇ ਕੋਲ ਹੈ ਤੁਹਾਨੂੰ ਪਾਸ ਔਨ ਕਰ ਦੇਣਾ ਮੈਂ, ਕਿਉਂਕਿ ਇਨਫੋਰਮੇਸ਼ਨ ਜਿੰਨੀ ਵੰਡਾਂਗੇ ਉਨੀ ਕਿਸੇ ਦਾ ਭਲਾ ਹੋਵੇ ਤਾਂ ਅੱਛਾ ਹੈ। ਤੇ ਇਹੀ ਮੇਰੀ ਧਾਰਨਾ ਹੈ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਤੇ ਲਿੰਕ ਉੱਪਰ ਦਿੱਤਾ ਹੋਇਆ ਮੇਰਾ W W W dot Veerpal Rajinder daily pay dot com, ਉੱਥੇ ਜਾ ਕੇ ਰਜਿਸਟਰ ਕਰੋ। ਜੋ ਵੀ ਤੁਹਾਨੂੰ ਇਸ business ਬਾਰੇ ਜਾਣਕਾਰੀ ਚਾਹੀਦੀ ਹੈ ਤੁਹਾਨੂੰ ਮਿਲ ਜੂਗੀ। ਉਦੋਂ ਬਾਅਦ ਜਾ ਕੇ ਸਟੈਪ ਚੱਕਣਾ ਤੁਸੀਂ, ਜੇ ਸਹੀ ਲੱਗੇ ਤਾਂ ਠੀਕ, ਨਹੀਂ ਜੋ ਕਰਦਾ ਕਰੀ ਚੱਲਣਾ, ਰਾਈਟ? ਠੀਕ ਹੈ ਜੀ, ਫਿਰ ਮਿਲਦੇ ਹਾਂ, ਸਤਿ ਸ਼੍ਰੀ ਅਕਾਲ।